ਓਕੇ, ਉਧਰੋਂ ਫਿੱਟ ਹੋ ਕੇ ਇੱਥੇ ਸਪੋਰਟਾਂ ਲਾ ਕੇ ਸੈੱਟ ਹੋ ਜੂਗਾ ਕੰਮ ਨਾ, ਫੇਰ ਤਾਂ ਨਹੀਂ ਕੋਈ ਦਿੱਕਤ ਆਉਂਦੀ?
ਹਾਂਜੀ ਹਾਂਜੀ ਨਹੀਂ, ਜਮਾਂ ਨਹੀਂ ਦਿੱਕਤ ਆਉਂਦੀ, ਕੋਈ ਪ੍ਰੋਬਲਮ ਨਹੀਂ ਇਹਦੇ ਵਿੱਚ।
ਓਕੇ, ਤੇ ਆਹ ਬਈ ਇੱਧਰ ਬਣਾਇਆ ਹੋਇਆ ਬਾਈਆਂ ਨੇ। ਤੇ ਜੇ ਆਪਾਂ ਰੱਖ ਦਈਏ ਬਈ, ਹੁਣ ਤਿਆਰੀ ਵੀ ਹੈ ਪੂਰੀ।
ਹਾਂਜੀ ਹਾਂਜੀ ਬਈ, ਹਾਂਜੀ ਰੱਖ ਦਿੰਦੇ, ਆਇਓ ਵੀਰੇ।
ਤੁਹਾਨੂੰ ਬਈ ਚੱਕ ਕੇ ਲਾ ਕੇ ਬਾਈ ਉਹਨੇ ਹੁਣ ਦਿਖਾ ਦੇਣਗੇ ਵੀ ਕਿਵੇਂ ਹਨਾ ਲੱਗਦਾ ਸਿਸਟਮ ਤੇ ਕਿਵੇਂ ਦਿੱਕਤ ਆਉਂਦੀ ਆ।
ਵੀਰੇ ਕਹਿਣਾ ਰੱਖ ਦਿਓ।
ਬਈ ਹੁਣ ਇੱਕ ਗੱਲ ਦੱਸੋ, ਜਿਵੇਂ ਹੁਣ ਸਿੱਧਾ ਕਰਕੇ ਉੱਤੇ ਰੱਖਤਾ, ਇਹਦੇ ਉੱਤੇ ਕੀ ਰੱਖ ਸਕਦੇ ਆ ਆਪਾਂ ਇਹਨੂੰ ਕਵਰ ਕਰਨ ਵਾਸਤੇ?
ਉੱਪਰ ਆਪਾਂ ਵੀਰੇ ਇਹਦੇ ਪਲਾਈ ਲਾਉਣੀ ਆ ਪੌਣੇ ਦੀ।
ਅੱਛਾ, ਪਲਾਈ ਲੱਗੂਗੀ ਇਹ।
ਹਾਂਜੀ ਚੱਕੀ।
ਲਓ ਜੀ, ਤੇ ਬਾਈ ਉਹਦੀ ਚੱਕਦੀ ਬਾਈ, ਹਾਂ ਰੱਖ ਦੋ, ਰੱਖ ਦੋ, ਚਲੋ।
ਹਾਂ ਰੱਖ ਆ ਜਾ,
ਤੇ
ਸਿੱਧਾ ਕਰ ਲੈ ਇੱਧਰ ਰੱਖ।
ਇਹ ਆਈਂ ਰੱਖਿਆ ਜਾਣਾ ਬਾਈ, ਤੁਹਾਡੇ ਸਾਹਮਣੇ ਬਾਈ ਉਹਦੀ ਰੱਖ ਕੇ ਦਿਖਾ ਰਹੇ ਆ।
ਚੱਕ ਕੇ ਨਾ ਵੀਰੇ, ਚੱਕ ਕੇ ਘੁਮਾਈ ਚੰਗਾ, ਚੱਕ ਕੇ ਘੁਮਾ ਦੀ। ਚੱਕ ਕੇ ਨਾ ਵੀਰੇ, ਟਰਾਲੀ ਵਿੱਚ ਹੋਏ ਮੁੰਡਾ।
ਬਈ ਬਹੁਤ ਕਾਮਯਾਬ ਚੀਜ਼ ਹੈ ਇਹ ਤੁਹਾਨੂੰ ਦਿਖਾਉਣਾ ਇਧਰਲੇ ਪਾਸੇ ਵੀ। ਆਮ ਤਾਂ ਆਪਣੇ ਪਹਿਲਾਂ ਪਰਾਲੀ ਦਾ ਗੱਠਾਂ ਭਾਲਦੇ ਆ, ਪਰਾਲੀ ਭਾਲਦੇ ਵੀ ਯਾਰ ਪਰਾਲੀ ਕਿੱਥੋਂ ਮਿਲੂਗੀ, ਫੇਰ ਕਿਤੇ ਜਾ ਕੇ ਟਰਾਲੀ ਤਿਆਰ ਹੁੰਦੀ ਆ। ਪਰ ਆਹ ਸਿਸਟਮ ਓਕੇ ਆ, 4 ਘੰਟਿਆਂ ਦਾ ਸਿਸਟਮ ਹੈਗਾ। ਇਹ ਮੰਨ ਕੇ ਚੱਲੋ ਕੰਮ ਆਈ ਜਾਊਗਾ ਨਾ ਜੀ, ਅਗਲੇ ਸਾਲ ਵੀ ਚਾਹੀਦੀ ਜਦੋਂ ਪਹਿਲਾਂ ਐਤਵਾਰ ਬਣਾਉਣ ਵਾਲਾ ਸਿਸਟਮ ਆ।
ਇਹ ਮਾਰ ਕੇ ਆਉਂਦੀ ਹੈ ਨਾ, ਉਸ ਤੋਂ ਬਾਅਦ ਆਪਾਂ ਘਰੇ ਰੱਖ ਕੇ ਟਰਾਲੀ ਫੈਟੀ ਪਾ ਕੇ
ਜੇ ਭਾਵੇਂ ਘਰੇ ਰੱਖੀ ਜਾਓ, ਜਿਵੇਂ ਮਰਜ਼ੀ ਵਰਤੀ ਚੱਲੋ, ਕੋਈ ਚੱਕਰ ਨਹੀਂ ਪੈਂਦਾ।
ਜਿਵੇਂ ਮਰਜ਼ੀ ਉੱਤੇ ਇਹਦੇ, ਹਾਂ ਉੱਤੇ ਇਹਦੇ ਗੱਦੇ ਲੱਗ ਜਾਣੇ।
ਤੇ ਇਹ ਤੋਂ ਉੱਤੇ ਪਹਿਲਾਂ ਪਲਾਈ ਲੱਗਣੀ ਆ ਬਈ, ਨਹੀਂ ਕੈਮਰਾ ਇੱਧਰ ਉੱਤੇ ਪਹਿਲਾਂ ਇਹਦੇ ਪਲਾਈ ਲੱਗਣੀ ਆ। ਪਲਾਈ ਲੱਗਣ ਤੋਂ ਬਾਅਦ ਜਿਵੇਂ ਹੁਣ ਬਈ ਇਹਦੇ ਤਾਂ ਸਿਸਟਮ ਲੱਗੂਗਾ ਵੀ ਹਿੱਲੇ ਨਾ ਕਿਸੇ ਹਿਸਾਬ ਨਾਲ, ਤਾਂ ਇੱਕ ਤਾਂ ਆਪਾਂ ਨਾਰਮਲ ਰੱਖਤਾ ਹੁਣ ਆਇਆ।
ਹਾਂਜੀ ਹਾਂਜੀ ਵੀਰੇ, ਉਹ ਵੀ ਮੈਂ ਜ਼ਰੂਰ ਦੱਸਦਾ ਪਹਿਲਾਂ।
ਤੇ ਜੀ ਜੀ ਬਾਈ
ਹੁਣ ਆਪਣਾ ਫਰੇਮ ਜਾਵੇ, ਠੀਕ ਆ। ਸਾਰੇ ਭਰਾਵਾਂ ਨੂੰ ਇੱਕ ਵਾਰ ਇਹ ਵੀ ਬੇਨਤੀ ਆ ਵੀ ਸਿੱਧਾ ਐਂ ਲਾ ਕੇ ਫਰੇਮ ਵੀ ਇੱਦਾਂ ਨਾ ਜਾਵੇ, ਕਿਉਂਕਿ ਸਪਰਿੰਗਾਂ ਸਾਰੇ ਟੁੱਟ ਜਾਣੇ ਇਹ।
ਜੀ ਜੀ। ਅੱਛਾ, ਫਿਰ ਕੀ ਕਰੇ ਬਾਈ ਕੋਈ ਬੰਦਾ?
ਇਹਦੇ ਵਿੱਚ ਹੁਣ ਇੱਧਰ ਸਪੋਰਟਾਂ ਲੱਗਣੀਆਂ।
ਅੱਛਾ, ਇੱਧਰ ਇਹ ਸਪੋਰਟਾਂ ਲੱਗਣੀਆਂ, ਉਹ ਵੀ ਤੁਸੀਂ ਲਾ ਕੇ ਦੋਗੇ?
ਹਾਂਜੀ, ਡੇਈ ਟਾਇਰ ਲੱਗਦੀਆਂ ਦੋਵੇਂ। ਹਾਂਜੀ ਹਾਂਜੀ ਵੀਰੇ, ਆਪਾਂ ਹੁਣੇ ਸਾਰੀ ਸਾਰਾ।
ਅੱਛਾ, ਸਾਰਾ ਮੰਨ ਕੇ ਕਹਿ ਲਈਏ ਵੀ 4-5 ਘੰਟੇ ਦਾ ਸਿਸਟਮ ਆ।
ਹਾਂਜੀ ਹਾਂਜੀ ਹਾਂਜੀ।
ਤੇ ਘਰੇ ਆ ਕੇ ਤਿਆਰ ਕਰੋਗੇ?
ਤੇ ਘਰੇ ਆਪਾਂ ਜਿੱਥੇ ਵੀ ਹੋਵੇ ਜਿਹੜਾ ਪਿੰਡ ਮਰਜ਼ੀ ਹੋਵੇ, ਜਿਹੜਾ ਮਰਜ਼ੀ ਪਿੰਡ ਸ਼ਹਿਰ ਹੋਵੇ, ਤੇ ਉੱਥੇ ਆਪਾਂ ਘਰੇ ਆ ਕੇ ਤਿਆਰ ਕਰਦੇ ਹਾਂ।
ਜੀ ਜੀ, ਘਰੇ ਆ ਕੇ ਤਿਆਰ ਕਰਕੇ ਜਾਓਗੇ।
ਹਾਂਜੀ।
ਤੇ ਇਹਦਾ ਬਾਈ ਮੈਂ ਤੁਹਾਨੂੰ ਦੱਸ ਦਿੰਦਾ ਵੀ ਬਹੁਤ ਕਾਮਯਾਬ ਚੀਜ਼ ਆ ਇਹ। ਤੇ ਜਿਵੇਂ ਮੰਨ ਕੇ ਚੱਲੋ ਤੁਸੀਂ ਕੋਈ ਉਖਲੀਆਂ ਅਖਲੀਆਂ ਦੇ ਵਿੱਚ ਟਰਾਲੀ ਰਖਾਓਗੇ, ਟਰਾਲੀ ਤਾਂ ਵੈਸੇ ਸੜਕ ਤੇ ਜਾਂਦੀ ਦੀ ਬਹੁਤ ਉਖਲੀਆਂ ਪੈ ਜਾਂਦੀਆਂ, ਤੇ ਇਹਦੇ ਨਾਲ ਕੋਈ ਸੰਗਤਾਂ ਨੂੰ ਦਿੱਕਤ ਨਹੀਂ ਆਉਂਦੀ ਨਾ ਬੈਠੇ ਟਰਾਲੀ।
ਜਮਾਂ ਜਮਾਂ ਨਹੀਂ ਆਉਂਦੀ ਵੀਰੇ।
ਜੀ ਹੂੰ
ਜਿੰਨੀਆਂ ਵੀ ਟਰਾਲੀਆਂ ਆਪਾਂ ਤਿਆਰ ਕੀਤੀਆਂ ਵਾ ਹਜ਼ੂਰ ਸਾਹਿਬ ਨੂੰ ਟਰਾਲੀਆਂ ਘੱਟੋ ਘੱਟ 15 ਟਰਾਲੀਆਂ ਗਈਆਂ ਹੋਣੀਆਂ ਤੇ ਪਿਛਲੇ ਮਹੀਨੇ 'ਚ।
ਜੀ ਜੀ
ਉਸ ਤੋਂ ਬਾਅਦ ਹੁਣ ਟਰਾਲੀਆਂ ਜਾ ਰਹੀਆਂ, ਘੱਟੋ ਘੱਟ 10-15 ਟਰਾਲੀਆਂ ਹੁਣ ਜਾ ਰਹੀਆਂ ਵਾ, ਜਿਹੜੀਆਂ ਹਜੇ ਤਿਆਰ ਕਰਨ ਵਾਲੀਆਂ ਪਈਆਂ ਵਾ।
ਜੀ ਜੀ। ਅੱਛਾ, ਤਿਆਰ ਕਰਨਾ ਤੁਹਾਡੇ ਕੋਲ ਬੁਕਿੰਗ ਚੱਲੀ ਜਾਂਦੀ ਪਹਿਲਾਂ, ਟਰਾਲੀਆਂ ਦੀ ਬੁਕਿੰਗ ਚੱਲਦੀ ਆ ਬਾਈ ਦੇ ਕੋਲੇ, ਕਿਉਂਕਿ ਇਹ ਕਨਸੈਪਟ ਬਾਈ ਬਿਲਕੁਲ ਨਵਾਂ ਲੈ ਕੇ ਆਇਆ ਤੇ ਹਰੇਕ ਦੀ ਲੋੜ ਦਾ ਕਨਸੈਪਟ ਵੀ ਹੈਗਾ ਨਾ ਬਾਈ, ਤੇ ਵੀ ਹਰੇਕ ਬੰਦੇ ਨੂੰ ਇਹ ਚੀਜ਼ ਚਾਹੀਦੀ ਸੀਗੀ, ਤੇ ਉਸ ਚੀਜ਼ ਨੂੰ ਦੇਖਦੇ ਹੋਏ ਬਾਈ ਨੇ ਆਹ ਸਿਸਟਮ ਕੀਤਾ ਹੋਇਆ।
ਹਾਂਜੀ ਹਾਂਜੀ, ਬੁਕਿੰਗ ਚੱਲੀ ਜਾਂਦੀ। ਹਾਂਜੀ ਹਾਂਜੀ ਵੀਰੇ।
ਤੇ ਨੰਬਰ ਮੈਂ ਉੱਤੇ ਬਾਈ ਦਾ ਚਲਾ ਦੂੰਗਾ।
ਹਾਂਜੀ,
ਬਾਈ ਪਿੰਡ ਕਿਹੜਾ ਆਪਣਾ?
ਪਿੰਡ ਇੰਦਗੜ੍ਹ ਵੀਰੇ।
ਪਿੰਡ ਇੰਦਗੜ੍ਹ,
ਇੰਦਗੜ੍ਹ ਕਹਿ ਦਿੰਦੇ ਵੈਸੇ, ਇੰਦਰਗੜ੍ਹ ਪਿੰਡ ਮੇਰਾ।
ਪਿੰਡ ਇੰਦਰਗੜ੍ਹ ਆ, ਜਿਹੜਾ ਪਿੰਡਰ ਕਲਾਂ ਕੋਲੇ ਆ।
ਹਾਂਜੀ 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 ਹਾਂਜੀ,
ਓਕੇ, ਆਹੀ ਹੈ ਨਾ ਧਰਮਕੋਟ ਦੇ ਨੇੜੇ ਪੈ ਜਾਂਦਾ।
ਧਰਮਕੋਟ ਦੇ ਨੇੜੇ। ਹਾਂਜੀ
ਲਓ ਜੀ, ਤੇ ਆਹ ਦੇਖ ਸਕਦੇ ਹੋ ਤੁਸੀਂ ਬਾਈ, ਆਹ ਸਿਸਟਮ ਤਿਆਰ ਕੀਤਾ ਹੋਇਆ, ਤੇ ਇਹਦੇ ਉੱਤੇ ਹੁਣ ਪਲਾਈ ਲਾ ਕੇ ਬਾਅਦ ਚੋਂ ਗੱਦੇ ਗੁੱਦੇ ਜਿਵੇਂ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ। ਤੇ ਨੰਬਰ ਮੈਂ ਬਾਈ ਨੰਬਰ ਬੋਲ ਦਿਓ ਮਾੜਾ ਜਿਹਾ
ਹਾਂਜੀ। ਨੰਬਰ ਮੇਰਾ ਹੈਗਾ ਵਾ 805454 1500 ਵੀਰੇ।
ਜੀ। ਲਓ ਜੀ, ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ।
ਹਾਂ, ਬਾਕੀ ਆਪਣੀ ਆਈਡੀ ਵੀ ਦੱਸ ਦਿਓ ਵੀਰੇ।
ਆਈਡੀ ਤੁਹਾਨੂੰ ਦਿਖਾ ਦਿੰਦੇ ਆ ਬਾਈ ਦੀ, ਤੇ ਆਹ ਆਈਡੀ ਤੇ ਬਾਈ ਉਹਨਾਂ ਨੂੰ ਫੋਲੋ ਕਰ ਲਿਓ ਜੀ। ਆਹ ਦੇਖੋ ਇਧਰਲੇ ਪਾਸੇ ਜਿੰਦਰ PB 29 ਆ। ਵੈਲਡਿੰਗ ਵਰਕਸ ਵੀ ਨਾਲ ਹੀ ਹੈ ਬਾਈ?
ਹਾਂਜੀ ਹਾਂਜੀ ਵੀਰੇ।
ਵੈਲਡਿੰਗ ਵਰਕਸ ਆ ਤੁਸੀਂ ਫੇਸਬੁੱਕ, ਇੰਸਟਾਗ੍ਰਾਮ ਤੇ ਕਿਤੇ ਵੀ ਜਾ ਕੇ, ਇਹ YouTube ਦਾ ਵਾ, ਇੰਸਟਾਗ੍ਰਾਮ ਦਾ ਆਹ ਸੋਨੀ ਹੈਪੀ 855।
ਇਹ ਆਪਣਾ ਫੇਸਬੁੱਕ ਦਾ ਵੀਰੇ।
ਇਹ ਫੇਸਬੁੱਕ ਦਾ ਨਾ, ਤੇ ਆਹ ਨੰਬਰ ਚੱਲੀ ਜਾਂਦਾ ਬਾਈ ਦਾ, ਤੇ ਸੰਪਰਕ ਕਰ ਲਓ।
ਹਾਂਜੀ।
ਬਹੁਤ ਘੈਂਟ ਚੀਜ਼ ਆ ਤੇ ਹਜੇ ਹੈਗੇ ਆ, ਮੰਨ ਕੇ ਚੱਲੋ 20 ਕੁ ਦਿਨ ਪਏ ਆ, ਤੇ ਤੁਸੀਂ ਬਾਈ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਪਹਿਲਾਂ ਪਹਿਲਾਂ ਇਹ ਟਰਾਲੀ ਤਿਆਰ ਕਰਵਾਉਣੀ ਆ। ਤੇ ਬਾਕੀ ਬਾਈ ਡੇਟ ਦਿੱਤੀ ਜਾਊਗੀ ਗਾਂਹ ਵਾਲੇ ਬੰਦੇ ਨੂੰ ਵੀ ਇੰਨੀ ਤਰੀਕ ਨੂੰ, ਹਨਾ?
ਹਾਂਜੀ ਹਾਂਜੀ ਵੀਰੇ, ਡੇਟ ਦੇ ਦਈਦੀ ਆ, ਕਿਉਂਕਿ ਵੀ ਸਪਰਿੰਗ ਪਹਿਲਾਂ ਲਿਆਉਣੇ ਪੈਂਦੇ ਆ ਹਨਾ, ਫਿਰ ਉਸ ਹਿਸਾਬ ਨਾਲ ਆਪਾਂ ਟਾਈਮ ਦੇ ਦਈਦਾ ਵੀ ਆਹ ਤਰੀਕ ਨੂੰ ਤੁਹਾਡੇ ਕੋਲ ਪਹੁੰਚਾਂਗੇ।
ਅੱਛਾ ਜੀ, ਤੇ ਖਰਚਾ ਜਾਇਜ਼ ਹੈ ਜਮਾ?
ਹਾਂਜੀ, ਖਰਚਾ ਜਮਾਂ ਜਾਇਜ਼ ਹੈ ਜੀ।
ਜਮਾ ਜਾਇਜ਼ ਖਰਚਾ, ਜਮਾ ਘੱਟ ਰੇਟ ਦੇ ਵਿੱਚ ਬਾਈ ਹੋਰੀ ਤਿਆਰ ਕਰਕੇ ਦੇਣਗੇ।
ਹਾਂਜੀ ਹਾਂਜੀ।
ਤੇ ਨੰਬਰ ਚੱਲੀ ਜਾਂਦਾ, ਸੰਪਰਕ ਕਰ ਲਓ, ਸ਼ੇਅਰ ਕਰ ਦਿਓ। ਧੰਨਵਾਦ।